ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਵੱਡਾ ਅਲਰਟ ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਨਾ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਆਤਮਾ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਸਾਵਨ ਦੇ ਮਹੀਨੇ ਦੇ ਵਿੱਚ 11 ਦਿਨਾਂ ਦੇ ਸੋਕੇ ਤੋਂ ਬਾਅਦ ਹੰਬਰਸਾਬ ਦੇ ਦਿਨ ਆਉਣ ਵਾਲੇ ਨੇ ਭਾਰਤੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਮੌਸਮ ਬੁਲੇਟਿਨ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਉੱਤਰੀ ਭਾਰਤ 'ਚ ਮੀਂਹ ਪੈਣ ਦੀ ਪੂਰੀ ਖੁਆਨੀ ਕਰ ਦਿੱਤੀ ਗਈ ਹੈ ਮੌਸਮ ਵਿਭਾਗ ਦੀ ਪੂਰੀ ਖੁਆਨੀ ਦੇ ਮੁਤਾਬਿਕ बुधवार ਤੋਂ ਹਰਿਆਣਾ ਪੰਜਾਬ ਤੇ ਦਿੱਲੀ 'ਚ ਹਲਕੀ ਤੋਂ ਦਰਮਿਆਨੀ بارش ਸ਼ੁਰੂ ਹੋ ਗਈ ਹੈ ਆਉਣ ਵਾਲੇ ਦਿਨਾਂ 'ਚ ਵੀ ਮੇ ਇਸੇ ਤਰ੍ਹਾਂ جاری ਰਹਿੰਦੀ ਸੰਭਾਵਨਾ ਹੈ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਉੱਤਰੀ ਭਾਰਤ 'ਚ 2 ਅਗਸਤ ਭਾਅ ਸ਼ਿਵ ਰਾਤਰੀ ਤੱਕ ਮੀਂਹ ਦੀ ਸੰਭਾਵਨਾ ਹੈ ਇਸ ਦੌਰਾਨ ਮੱਧ ਪ੍ਰਦੇਸ਼ ਦੇ ਨਾਲ-ਨਾਲ ਹਰਿਆਣਾ ਪੰਜਾਬ ਰਾਜਸਥਾਨ ਦਿੱਲੀ ਜਿਹਾ एनसीआर उत्तर प्रदेश हिमाचल ते उत्तराखंड ਦੇ ਵਿੱਚ ਮੀਂਹ ਪਾਏਗਾ ਇਸ ਦੌਰਾਨ उत्तराखंड ਤੇ हिमाचल प्रदेश 'ਚ ਬਾਰਿਸ਼ ਨਹੀਂ ਪੈ ਸਕਦਾ ਹੈ ਹਰਿਆਣਾ ਪੰਜਾਬ ਰਾਜਸਥਾਨ ਦਿੱਲੀ ਐਨਸੀਆਰ 'ਚ ਹਲਕੀ ਉੱਤਰ ਮਾਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਆਪਣੇ ਆਪਣੇ ਜੀਹਾਂ ਜ਼ਿਲ੍ਹੇ ਦੇ ਵਿੱਚ ਮੌਸਮ ਦਾ ਹਾਲ ਕੀ ਹੈ ਕਮੈਂਟ ਸੈਕਸ਼ਨ ਦੱਸਣਾ ਤੇ ਖਬਰਾਂ